ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪ ਮਾਈ ਭਾਈ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੂੰ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਗੁਰਮੁਖ ਪਿਆਰਿਆਂ ਦੇ ਪਾਸੋਂ ਰੱਬੀ ਗੁਰਬਾਣੀ ਦੇ ਜਾਪ ਸਰਵਣ ਕਰਦੇ ਆ ਰਹੇ ਸੀ। ਆਓ, ਸਾਹਿਬੇ ਕਮਾਲ ਮਾਤਾ ਗੁਜਰ ਕੌਰ ਦੇ ਅੱਖੀਆਂ ਦੇ ਤਾਰੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪੁੱਤਰ, ਪੁੱਤਰਾਂ ਦੇ ਦਾਨੀ, ਨੀਲੇ ਦੇ ਸ਼ਾਹਸਵਾਰ, ਅਨੰਦਪੁਰ ਦੇ ਵਾਸੀ, ਪਟਨੇ ਦੇ ਮਾਹੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਜੋਤ ਜਗਾਉਂਦੇ ਨੇ। ਪਿੱਛੇ ਇਤਿਹਾਸ ਸਰਵਣ ਕਰ ਰਹੇ ਸੀ ਜੰਜ ਦੀ ਵਾਪਸੀ। ਅਨੰਦਪੁਰ ਸਾਹਿਬ ਤੋਂ ਜੰਜ ਗੁਰੂ ਕੀ ਲਾਹੌਰ ਗਈ। ਉੱਥੇ ਕਈ ਦਿਨ ਰਹਿ ਕੇ ਜੋ ਆਨੰਦ ਕਾਰਜ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀਤਾਂ ਜੀ ਨਾਲ ਵਿਆਹ ਦੀ ਸਮਾਪਤੀ ਹੋਈ ਤੇ ਜਿਹੜਾ ਹੁਣ ਇਤਿਹਾਸ ਆ ਜੰਜ ਦੀ ਵਾਪਸੀ ਸ੍ਰੀ ਅਨੰਦਪੁਰ ਸਾਹਿਬ। ਇਸ ਤਰ੍ਹਾਂ 3 ਦਿਨਾਂ ਉਪਰੰਤ ਜੰਜ ਵਾਪਸ ਸ੍ਰੀ ਅਨੰਦਪੁਰ ਸਾਹਿਬ ਆਈ। ਮਾਤਾ ਜੀ ਨੇ ਡੋਲੇ ਦਾ ਉਤਾਰਾ ਕੀਤਾ। ਸਭ ਤੋਂ ਪਹਿਲਾਂ ਮੱਥਾ ਟਿਕਾਉਣ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਸਥਾਨ ਤੇ ਕਰਵਾਇਆ। ਉਪਰੰਤ ਸਾਰੇ ਬਰਾਤੀ ਵੀ ਉੱਥੇ ਹੀ ਪਹੁੰਚ ਗਏ। ਲੱਡੂ ਮਠਿਆਈਆਂ ਦੇ ਥਾਲ ਸ੍ਰੀ ਸਤਿਗੁਰੂ ਜੀ ਦੇ ਦਰਬਾਰ ਅੱਗੇ ਰੱਖ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਲੈ ਕੇ ਅਰਦਾਸੀਏ ਨੇ ਅਰਦਾਸ ਕੀਤੀ।
ਹੇ ਸੱਚੇ ਪਾਤਸ਼ਾਹ, ਆਪ ਜੀ ਦੇ ਸਾਹਿਬਜ਼ਾਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੁਭ ਆਨੰਦ ਕਾਰਜ ਵਿਆਹ ਹੋਇਆ ਹੈ। ਡੋਲਾ ਲੈ ਕੇ ਤੁਹਾਡੇ ਹਾਜ਼ਰ ਹੋਏ ਹਨ। ਆਪ ਜੀ ਨੇ ਇਹਨਾਂ ਦੇ ਅੰਗ ਸੰਗ ਰਹਿਣਾ, ਵਿਘਨਾਂ ਦਾ ਨਾਸ਼ ਕਰਨਾ ਇਤਿਆਦਿਕ ਬੇਨਤੀਆਂ ਕਰਕੇ ਸੰਗਤ ਨੂੰ ਪ੍ਰਸਾਦ ਵਰਤਾਇਆ ਗਿਆ। ਉਪਰੰਤ ਡੋਲਾ ਆਪਣੇ ਮਹਿਲਾਂ ਵਿੱਚ ਖੁਸ਼ੀਆਂ ਤੇ ਚਾਵਾਂ ਨਾਲ ਲਿਆ ਕੇ ਮਾਤਾ ਜੀ ਨੇ ਯੋਗ ਰੀਤੀ ਅਨੁਸਾਰ ਸਾਰੇ ਸ਼ੁਭ ਸ਼ਗਨ ਕਰਕੇ ਖੁਸ਼ੀਆਂ ਮਨਾਈਆਂ। ਬਾਣੀਏ ਦੀ ਥੈਲੀ ਦਾ ਚੋਰ ਫੜਨਾ। ਇੱਕ ਦਿਨ ਨੇਮ ਅਨੁਸਾਰ ਸਤਿਗੁਰੂ ਜੀ ਦਾ ਦੀਵਾਨ ਲੱਗ ਰਿਹਾ ਸੀ। ਸਤਿਗੁਰੂ ਜੀ ਬੜੇ ਪ੍ਰੇਮ ਨਾਲ ਮਗਨ, ਸਤਿਗੁਰੂ ਜੀ ਦੇ ਉਪਦੇਸ਼ ਸਰਵਣ ਬੜੇ ਪ੍ਰੇਮ ਨਾਲ ਸੰਗਤ ਮਗਨ ਹੋ ਕੇ ਸਤਿਗੁਰੂ ਜੀ ਦੇ ਉਪਦੇਸ਼ ਨੂੰ ਸਰਵਣ ਕਰ ਰਹੀ ਸੀ। ਇੱਕ ਬਾਣੀਏ ਨੇ ਰੌਲਾ ਪਾਉਂਦਿਆਂ ਹੋਇਆਂ ਆਇਆ। ਇੱਕ ਬਾਣੀਆ ਰੌਲਾ ਪਾਉਂਦਾ ਹੋਇਆ ਆਇਆ। ਉਸਨੇ ਉੱਚੀ ਉੱਚੀ ਪੁਕਾਰ ਕੇ ਬੇਨਤੀ ਕੀਤੀ ਕਿ ਅੱਜ ਅੰਮ੍ਰਿਤ ਵੇਲੇ ਮੇਰੀ ਰੁਪਈਆਂ ਦੀ ਥੈਲੀ ਕੋਈ ਚੋਰੀ ਲੈ ਗਿਆ ਹੈ। 500 ਮੈਂ ਘਰ ਤੋਂ ਲਿਆਂਦਾ ਸੀ ਅਤੇ ਉਸ ਨਾਲ ਨਵੇਂ ਲਾਹੌਰ ਦੁਕਾਨ ਕਰਕੇ ਮੈਂ ਬਹੁਤ ਨਫਾ ਖੱਟਿਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ ਸੀ, ਉਦੋਂ ਇਹਨੇ ਲਾਹੌਰ ਦੇ ਵਿੱਚ ਦੁਕਾਨ ਕੀਤੀ ਸੀ। ਮਹਾਰਾਜ ਨੂੰ ਕਹਿੰਦਾ, ਮੈਂ ਨਫਾ ਖੱਟਿਆ ਸੀ ਸਾਰਾ ਮੂਲ ਤੇ 200 ਨਫਾ ਮੇਰਾ ਉਸ ਥੈਲੀ ਵਿੱਚ ਸੀ, ਜਿਹੜੀ ਚੋਰ ਲੈ ਗਿਆ। ਤੁਹਾਡੇ ਹੁਕਮ ਅਨੁਸਾਰ ਹੀ ਮੈਂ ਇੱਥੇ ਵਿਹਾਰ ਕੀਤਾ ਸੀ, ਉਰੀ ਆਪ ਜੀ ਨੂੰ ਹੁਕਮ ਕੀਤਾ। ਹੁਣ ਤੁਸੀਂ ਹੀ ਮੇਰੀ ਸਹਾਇਤਾ ਕਰੋ। ਹੋਰ ਸਾਰੇ ਦੁਕਾਨਦਾਰ ਧਨ ਖੱਟ ਕੇ ਘਰਾਂ ਨੂੰ ਖੁਸ਼ੀਆਂ ਨਾਲ ਗਏ ਹਨ।
ਕਿਉਂਕਿ ਜਦੋਂ ਲਾਹੌਰ ਵਸਾਇਆ ਸੀ ਮਹਾਰਾਜ ਜੀ ਨੇ, ਕਈ ਦੁਕਾਨਦਾਰਾਂ ਨੂੰ ਉੱਥੇ ਕਿਹਾ ਵੀ ਤੁਸੀਂ ਉੱਥੇ ਜਾ ਕੇ ਆਪੋ ਆਪਣੀਆਂ ਦੁਕਾਨਾਂ ਕਰੋ ਸਾਰੇ ਤਰ੍ਹਾਂ ਦੀਆਂ। ਇਹ ਸੇਠ ਨੇ ਵੀ, ਬਾਣੀਏ ਨੇ ਵੀ ਦੁਕਾਨ ਕੀਤੀ ਸੀ। ਸਾਰੇ ਦੁਕਾਨਦਾਰ ਘਰਾਂ ਨੂੰ ਖੁਸ਼ੀਆਂ ਦੇ ਨਾਲ, ਚਾਵਾਂ ਨਾਲ ਗਏ ਹਨ ਤੇ ਮੈਂ ਹੁਣ ਕੀ ਲੈ ਕੇ ਜਾਵਾਂਗਾ? ਮੇਰੀ ਤਾਂ ਮਾਈ ਚੋਰ ਲੈ ਗਏ ਨੇ। ਮੈਂ ਤੁਹਾਡੇ ਦੁਆਰ ਤੇ ਹੀ ਪ੍ਰਾਣ ਤਿਆਗ ਦਿਆਂਗਾ। ਬਾਣੀਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿੰਦਾ। ਬਾਣੀਏ ਦੀ ਪੁਕਾਰ ਤੇ ਵਿਥਿਆ ਸੁਣ ਕੇ ਸਤਿਗੁਰੂ ਜੀ ਨੇ ਉਸ ਨੂੰ ਧੀਰਜ ਦਿੱਤਾ ਤੇ ਬਚਨ ਕੀਤਾ ਕਿ ਸਾਡੇ ਸਾਹਮਣੇ ਕੋਈ ਸਿੱਖ ਦੁੱਖ ਪਾਵੇ ਤਾਂ ਫਿਰ ਪਰਲੋਕ ਵਿੱਚ ਉਸ ਦਾ ਦੁੱਖ ਤੋਂ ਕਿਵੇਂ ਛੁਟਕਾਰਾ, ਕਿਵੇਂ ਬਚਾਇਆ ਜਾ ਸਕਦਾ? ਸਭ ਨੂੰ ਖੁਸ਼ੀ ਵਾਸਤੇ ਸੱਦਿਆ, ਸਭ ਨੂੰ ਖੁਸ਼ੀਆਂ ਵਾਸਤੇ ਸੱਦਿਆ ਸੀ, ਪਰ ਜੇ ਕੋਈ ਦੁਖੀ ਹੋ ਕੇ ਘਰ ਜਾਵੇ ਤਾਂ ਗੁਰੂ ਦੇ ਦਰਸ਼ਨਾਂ ਦਾ ਫਲ ਕੀ ਹੋਇਆ? ਇੱਥੇ ਤਾਂ ਖੁਸ਼ੀਆਂ ਲੈਣ ਵਾਸਤੇ ਲੋਕੀ ਆਉਂਦੇ ਆ, ਦੁਖੀ ਦੁਖੀ ਲੋਕ ਗੁਰੂ ਦੇ ਕੋਲ ਆਉਂਦੇ ਆ ਤੇ ਖੁਸ਼ੀਆਂ ਲੈ ਕੇ ਜਾਂਦੇ ਆ। ਜੇ ਇੱਥੇ ਤੂੰ ਆਇਆ, ਦੁਖੀ ਹੋ ਕੇ ਜਾਏਗਾ, ਫਿਰ ਸਾਡਾ ਕੀ ਫਾਇਦਾ ਹੈ? ਦਰਸ਼ਨਾਂ ਦਾ ਕੀ ਫਲ ਹੋਇਆ? ਇਹ ਵਿਚਾਰ ਕਰਕੇ ਤਤਕਾਲ ਹੀ ਸਤਿਗੁਰੂ ਜੀ ਨੇ ਆਪਣੇ ਸਿੱਖ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਚੋਰ ਦਾ ਅਮਕਾ ਘਰ ਹੈ, ਚੋਰ ਦਾ ਅਮਕਾ ਘਰ ਹੈ। ਉਸਨੇ ਘਰ ਦੀ ਦੱਖਣ ਦਿਸ਼ਾ ਦੀ ਦੀਵਾਰ ਦੀ ਟਾਕੀ ਵਿੱਚ ਥੈਲੀ ਰੱਖੀ ਹੋਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਬੈਠੇ ਦੱਸਤਾ, ਕਹਿੰਦੇ ਅਮਕਾ ਜਾਓ, ਪਿੰਡ ਅਮਕਾ ਇਹਦਾ ਘਰ ਹੈ। ਉਸਨੇ ਘਰ ਦੀ ਦੱਖਣ ਦਿਸ਼ਾ ਦੀ ਦੀਵਾਰ ਦੀ ਟਾਕੀ ਵਿੱਚ ਥੈਲੀ ਰੱਖੀ ਹੋਈ ਹੈ, ਜਾਓ ਅਤੇ ਥੈਲੀ ਉੱਥੋਂ ਫੜ ਕੇ ਚੋਰ ਦੀਆਂ ਮੁਸ਼ਕਾਂ ਕੱਸ ਕੇ ਸਾਡੇ ਪਾਸ ਥੈਲੀ ਸਮੇਤ ਲੈ ਕੇ ਆਓ।
ਤਾਂ ਗੁਰਮੁਖ ਪਿਆਰਿਓ, ਸਿੰਘਾਂ ਨੇ ਇਸੇ ਤਰ੍ਹਾਂ ਹੀ ਕਰਕੇ ਚੋਰ ਨੂੰ ਫੜ ਕੇ ਥੈਲੀ ਸਹਿਤ ਸਤਿਗੁਰੂ ਜੀ ਦੇ ਹਜ਼ੂਰ ਲੈ ਆਂਦਾ। ਸਤਿਗੁਰੂ ਜੀ ਨੇ ਥੈਲੀ ਦੇ ਰੁਪਈਏ ਗਿਣ ਕੇ ਬਾਣੀਏ ਨੂੰ ਦਿੱਤੇ। ਥੈਲੀ ਦੇ ਰੁਪਈਏ ਗਿਣ ਕੇ ਬਾਣੀਏ ਨੂੰ ਦਿੱਤੇ ਅਤੇ ਚੋਰ ਨੂੰ ਸਖਤ ਤਾੜਨਾ ਕਰਕੇ ਸੱਡ ਦਿੱਤਾ ਕਿ ਜੇ ਤੂੰ ਫੇਰ ਐਸਾ ਕੁਕਰਮ ਕਰੇਗਾ ਤਾਂ ਸਖਤ ਸਜ਼ਾ ਦਿੱਤੀ ਜਾਵੇਗੀ। ਚੋਰ ਨੇ ਸਤਿਗੁਰੂ ਜੀ ਤੋਂ ਮਾਫੀ ਮੰਗੀ ਤੇ ਅੱਗੇ ਤੋਂ ਚੋਰੀ ਨਾ ਕਰਨ ਦਾ ਪ੍ਰਣ ਕੀਤਾ। ਹੇ ਸੱਚੇ ਪਾਤਸ਼ਾਹ, ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਾਂਗਾ। ਇਹ ਕੌਤਕ ਵੇਖ ਕੇ ਸਭ ਲੋਕਾਂ ਨੇ ਸਮਝ ਲਿਆ ਕਿ ਸਤਿਗੁਰੂ ਜੀ ਅੰਤਰਜਾਮੀ ਹਨ। ਬਾਜਾਂ ਵਾਲਾ, ਤਾਜਾਂ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਮੁਖ ਪਿਆਰੇ ਬੈਠੇ ਅਨੰਦਪੁਰ ਸਾਹਿਬ ਨੇ ਦੱਸ ਦਿੱਤਾ ਸਾਰਾ ਕੁਝ। ਮਹਾਰਾਜ ਜੀ ਕਹਿੰਦੇ, ਸਿੰਘੋ ਜਾਓ, ਉਹ ਜਿਹੜੀ ਉੱਤਰ ਦਿਸ਼ਾ ਵੱਲ ਕੰਧ ਹੈ, ਉਹਦੇ ਵਿੱਚ ਟਾਕੀ ਹੈ, ਟਾਕੀ ਦੇ ਵਿੱਚ ਮਾਇਆ ਪਈ ਹੈ, ਜਾਓ ਲਿਆਓ ਜਾ ਕੇ। ਨਾਲੇ ਚੋਰ ਨੂੰ ਫੜ ਲਿਆ, ਨਾਲੇ ਦੇਖ ਲਓ ਮਾਇਆ। ਹੁਣ ਇੱਥੋਂ ਸਾਰੇ ਲੋਕਾਂ ਨੇ ਸਮਝ ਲਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਤਰਜਾਮੀ ਹਨ। ਇਹਨਾਂ ਦੇ ਹੁੰਦਿਆਂ ਕੋਈ ਖੋਟਾ ਕਰਮ ਚੋਰੀ ਆਦਿਕ ਦਾ ਨਹੀਂ ਹੋ ਸਕਦਾ। ਇਸ ਡਰ ਕਰਕੇ ਸਾਰੇ ਆਪੋ ਆਪਣੇ ਵਿਹਾਰ ਕਾਰ ਚੰਗੀ ਨੀਤੀ ਦੇ ਨਾਲ ਕਰਨ ਲੱਗ ਪਏ, ਕਿਉਂਕਿ ਡਰ ਗਏ ਵੀ ਪਤਾ ਵੀ ਹੁਣ ਸਤਿਗੁਰੂ ਅੰਤਰਜਾਮੀ ਨੇ, ਇਹਨਾਂ ਤੋਂ ਕੀ ਲੁਕੋ ਸਕਦੇ ਆ। ਅੰਤਰਜਾਮੀ ਸਤਿਗੁਰੂ ਸਭ ਕੁਝ ਜਾਣਦਾ ਹੈ। ਉਹ ਘਟ ਘਟ ਕੇ ਅੰਤਰ ਕੀ ਜਾਣਤ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸੱਚੇ ਪਾਤਸ਼ਾਹ ਅੰਤਰਜਾਮੀ ਹਨ। ਉਹ ਸਾਰਿਆਂ ਦੇ ਦਿਲਾਂ ਦੀਆਂ ਜਾਣਦੇ ਹਨ ਤੇ ਹੁਣ ਸਾਰੇ ਹੀ ਡਰ ਗਏ ਹਨ।
ਤੇ ਗੁਰਮੁਖ ਪਿਆਰਿਓ, ਮੇਲ ਵਿਦਾ ਕਰਨਾ, ਜਿਹੜਾ ਮੇਲ ਗੇਲ ਆਇਆ ਹੋਇਆ ਸੀ ਉਹਨੂੰ ਵਿਦਾ ਕਰਨਾ। ਹੁਣ ਮੇਲ ਵੀ ਆਪੋ ਆਪਣੇ ਘਰਾਂ ਨੂੰ, ਹੁਣ ਮੇਲ ਵੀ ਆਪਣੇ ਘਰਾਂ ਨੂੰ ਜਾਣ ਵਾਸਤੇ ਤਿਆਰ ਹੋ ਗਿਆ। ਸਭ ਥਾਵਾਂ ਦੀ ਸੰਗਤ ਨੇ ਸਤਿਗੁਰੂ ਜੀ ਪਾਸੋਂ ਵਿਦਾ ਹੋਣ ਦੀ ਆਗਿਆ ਮੰਗੀ। ਸਤਿਗੁਰੂ ਜੀ ਨੇ ਸਭ ਨੂੰ ਜਥਾ ਯੋਗ ਸਿਰਪਾਉ ਦੇ ਕੇ ਆਨੰਦਮਈ ਪ੍ਰਸੰਨਤਾ ਨਾਲ ਵਿਦਾਇਗੀ ਦਿੱਤੀ। ਰਸਤੇ ਵਿੱਚ ਸਤਿਗੁਰੂ ਜੀ ਦੇ ਵਿਆਹ ਦੇ ਦ੍ਰਿਸ਼, ਗੁਰੂ ਕੇ ਲਾਹੌਰ ਦੀ ਰਚਨਾ, ਉੱਥੇ ਪਾਣੀ ਦੀ ਥੋੜ ਨੂੰ ਦੂਰ ਕਰਨ ਵਾਸਤੇ ਧੋਬੀ ਦੀ ਬੇਨਤੀ ਪ੍ਰਵਾਨ ਕਰਕੇ ਬਰਸਾ ਮਾਰ ਕੇ ਤਿੰਨ ਸੋਮੇ ਚਾਲੂ ਕੀਤੇ, ਤਰਵੈਣੀ ਪ੍ਰਸਿੱਧ ਕਰਨਾ, ਚੋਰ ਦੇ ਘਰੋਂ ਛੁਪਾਈ ਹੋਈ ਥੈਲੀ ਅੰਤਰਜਾਮਤਾ ਨਾਲ ਦੱਸ ਕੇ ਫੜਨੀ ਤੇ ਚੋਰ ਨੂੰ ਕੇਵਲ ਤਾੜਨਾ ਕਰਕੇ ਹੀ ਮਾਫੀ ਦੇ ਕੇ ਛੱਡ ਦੇਣਾ ਆਦਿਕ ਵਾਰਤਾ ਨੂੰ ਯਾਦ ਕਰਕੇ ਆਪ ਜੀ ਦਾ ਜਸ ਕਰਦੇ ਘਰਾਂ ਨੂੰ ਤੁਰੇ ਜਾ ਰਹੇ ਹਨ। ਅੱਗੇ ਗੁਲਾਬ ਰਾਏ ਨਾਲ ਪੱਗ ਵੱਟ ਜਾਣੀ। ਵਿਆਹ ਤੋਂ ਪਿੱਛੋਂ ਜਦ ਜਾਂਝੀ ਮੇਲ ਤੁਰ ਗਿਆ ਤਾਂ ਗਰਮੀ ਦੀ ਰੁੱਤ ਹੋਣ ਕਰਕੇ ਸਤਿਗੁਰੂ ਜੀ ਸਤਲੁਜ ਦਰਿਆ ਤੇ ਆਪਣੇ ਸਾਥੀਆਂ ਸਮੇਤ ਇਸ਼ਨਾਨ ਕਰਨ ਗਏ। ਪਾਣੀ ਵਿੱਚ ਆਹਮੋ ਸਾਹਮਣੇ ਛਿੱਟੇ ਮਾਰ ਮਾਰ ਕੇ ਖੇਡਣ ਵਾਸਤੇ ਸਤਿਗੁਰੂ ਜੀ ਨੇ ਦੋ ਟੋਲੀਆਂ ਬਣਾ ਲਈਆਂ। ਇੱਕ ਟੋਲੀ ਦੇ ਮੋਹਰੀ ਆਪ ਬਣ ਗਏ ਤੇ ਦੂਸਰੀ ਦੇ ਗੁਲਾਬ ਰਾਏ ਨੂੰ ਬਣਾਇਆ ਗਿਆ। ਇਸ ਤਰ੍ਹਾਂ ਜਦ ਇੱਕ ਦੂਜੇ ਨੂੰ ਹਾਰ ਦੇਣ ਵਾਸਤੇ ਇੱਕ ਦੂਜੇ ਉੱਤੇ ਪਾਣੀ ਦੇ ਛਿੱਟੇ ਦੋਹਾਂ ਹੱਥਾਂ ਨਾਲ ਜ਼ੋਰ-ਜ਼ੋਰ ਦੀ ਮਾਰਨ ਲੱਗੇ ਤਾਂ ਆਪ ਜੀ ਦੇ ਜ਼ੋਰ ਦੇ ਛਿੱਟਿਆਂ ਨਾਲ ਵਿਆਕੁਲ ਹੋ ਕੇ ਗੁਲਾਬ ਰਾਏ ਭੱਜ ਕੇ ਪਾਣੀ ਵਿੱਚੋਂ ਬਾਹਰ ਨਿਕਲ ਗਿਆ। ਔਰ ਬਾਹਰ ਦੀ ਦਰੀ ਉੱਤੇ ਜਿੱਥੇ ਸਾਰਿਆਂ ਨੇ ਕੱਪੜੇ ਉਤਾਰ ਕੇ ਰੱਖੇ ਹੋਏ ਸਨ, ਉੱਥੋਂ ਗੁਲਾਬ ਰਾਏ, ਜਿਸ ਦੀਆਂ ਅੱਖਾਂ ਵਿੱਚ ਪਾਣੀ ਦੀ ਮਾਰ ਨਾਲ ਚੁੰਧਿਆ ਹੋਇਆ ਕਾਹਲੀ ਨਾਲ ਆਪਣੀ ਪੱਗ ਦੇ ਭੁਲੇਖੇ ਸਤਿਗੁਰੂ ਜੀ ਦੀ ਪੱਗ ਸਿਰ ਤੇ ਰੱਖ ਕੇ ਭੱਜ ਉੱਠਿਆ। ਇਕੱਠੇ ਕੱਪੜੇ ਪਏ ਸੀ, ਜਿਹੜੀ ਪੱਗ ਲਾਹ ਕੇ ਰੱਖੀ ਹੋਈ ਸੀ, ਉਹ ਫਟਾਫਟ ਪੱਗ ਚੱਕੀ, ਇਹ ਨਾ ਦੇਖੀ ਵੀ ਮੇਰੀ ਹੈ ਕਿ ਕਿਹਦੀ ਆ। ਸਤਿਗੁਰੂ ਜੀ ਦੀ ਪੱਗ ਸਿਰ ਤੇ ਰੱਖ ਕੇ ਭੱਜ ਉੱਠਿਆ। ਪਿੱਛੋਂ ਸੰਗੋ ਦਾਸ ਨੇ ਭੱਜੇ ਜਾਂਦੇ ਨੂੰ ਵੇਖ ਕੇ ਉੱਚੀ ਉੱਚੀ ਆਵਾਜ਼ ਨਾਲ ਕਿਹਾ, "ਓ ਗੁਲਾਬ ਰਾਏ, ਤੇਰੇ ਸਿਰ ਉੱਤੇ ਪੱਗ ਸਤਿਗੁਰੂ ਜੀ ਦੀ ਹੈ, ਤੂੰ ਆਪਣੀ ਪੱਗ ਆਣ ਕੇ ਪਛਾਣ ਕੇ ਲੈ ਜਾ ਤੇ ਸਤਿਗੁਰੂ ਦੀ ਪੱਗ ਇੱਥੇ ਰੱਖ ਜਾ।" ਗੁਲਾਬ ਰਾਏ ਨੇ ਇਹ ਆਵਾਜ਼ ਸੁਣ ਕੇ ਵਾਪਸ ਆ ਗਿਆ। ਗੁਲਾਬ ਰਾਏ ਇਹ ਆਵਾਜ਼ ਸੁਣ ਕੇ ਵਾਪਸ ਆ ਗਿਆ। ਜਦ ਸਤਿਗੁਰੂ ਜੀ ਦੀ ਪੱਗ ਆਪਣੇ ਸਿਰ ਤੋਂ ਉਤਾਰਨ ਲੱਗਾ ਤਾਂ ਸਤਿਗੁਰੂ ਜੀ ਨੇ ਹੱਸ ਕੇ ਆਖਿਆ, "ਹੁਣ ਇਹੀ ਪੱਗ ਸਿਰ ਉੱਤੇ ਰਹਿਣ ਦੇ, ਇਹੀ ਪੱਗ ਸਿਰ ਦੇ ਉੱਤੇ ਰਹਿਣ ਦੇ, ਉਤਾਰਨ ਦੀ ਲੋੜ ਨਹੀਂ ਹੈ।" ਮਹਾਰਾਜ ਜੀ ਕਹਿੰਦੇ, ਇੱਕ ਸਮਾਂ ਐਸਾ ਆਵੇਗਾ ਕਿ ਤੂੰ ਗੁਰਿਆਈ ਦੀ ਪੱਗ ਪ੍ਰਾਪਤ ਕਰੇਗਾ। ਇਹ ਪੱਗ ਤੇਰੇ ਹੀ ਯੋਗ ਹੈ, ਇਹ ਕਿਸੇ ਸਮੇਂ ਤੈਨੂੰ ਉੱਚੀ ਪਦਵੀ ਦੇਵੇਗੀ। ਇਹ ਬਚਨ ਕੀਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਗੁਲਾਬ ਰਾਏ ਨੂੰ ਗੁਰਬਖਸ਼ ਸਾਧੂ ਨੇ ਸਰਾਪ ਦੇਣਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ ਤੇ ਧੂਪ ਦੀਪ ਦੀ ਸੇਵਾ ਵਾਸਤੇ ਸਤਿਗੁਰੂ ਜੀ ਨੇ ਅਨੰਦਪੁਰ ਤਿਆਗਣ ਸਮੇਂ ਇੱਕ ਗੁਰਬਖਸ਼ ਸਾਧੂ ਨੂੰ ਛੱਡ ਗਏ ਸਨ। ਜਦੋਂ ਅਨੰਦਪੁਰ ਸਾਹਿਬ ਛੱਡਿਆ, ਇੱਕ ਗੁਰਬਖਸ਼ ਸਾਧੂ ਨੂੰ ਛੱਡ ਗਏ ਸਨ। ਇਸ ਨੇ ਇੱਕ ਦਿਨ ਗੁਲਾਬ ਰਾਏ ਨੂੰ ਗੁਰੂ ਸਥਾਨ ਉੱਤੇ ਬੈਠ ਕੇ ਆਖਿਆ ਕਿ ਤੁਸੀਂ ਇਸ ਸਥਾਨ ਉੱਤੇ ਨਾ ਬੈਠਿਆ ਕਰੋ। ਇਹ ਸਤਿਕਾਰ ਕਰਨ ਯੋਗ ਹੈ, ਕਿਸੇ ਦੂਸਰੀ ਜਗ੍ਹਾ ਬੈਠ ਕੇ ਪੂਜਾ ਕਰ ਲਿਆ ਕਰੋ। ਪਰ ਗੁਰਬਖਸ਼ ਦੀ ਇਹ ਗੱਲ ਗੁਲਾਬ ਰਾਏ ਨੂੰ ਬੁਰੀ ਲੱਗੀ, ਜਿਸ ਕਰਕੇ ਉਸ ਨੂੰ ਕ੍ਰੋਧ ਨਾਲ ਆਖਿਆ ਕਿ ਤੈਨੂੰ ਇਹਨਾਂ ਗੱਲਾਂ ਦੀ ਕੀ ਖਬਰ ਹੈ? ਤੂੰ ਫਕੀਰ ਹੈ, ਪੀਰੀ ਦਾ ਕੀ ਪਤਾ ਹੈ? ਗੁਲਾਬ ਰਾਏ ਦੀ ਇਸ ਤਰਕ ਨਾਲ ਗੁਰਬਖਸ਼ ਨੂੰ ਗੁੱਸਾ ਆ ਗਿਆ। ਉਸਨੇ ਕਿਹਾ, ਤੂੰ ਸੰਤਾਨਹੀਨ ਕੁਝ ਦਿਨਾਂ ਵਿੱਚ ਹੀ ਚਲਿਆ ਜਾਵੇਗਾ, ਪਿੱਛੇ ਤੇਰੇ ਕੁਝ ਨਹੀਂ ਰਹੇਗਾ। ਸੋ ਐਸਾ ਹੀ ਹੋਇਆ। ਗੁਲਾਬ ਰਾਏ ਸੰਤਾਨਹੀਨ ਹੀ ਸੰਸਾਰ ਤੋਂ ਚਲਿਆ ਗਿਆ। ਸ੍ਰੀ ਅਨੰਦਪੁਰ ਸਾਹਿਬ ਆਪਣਾ ਵਾਰਸ ਕੋਈ ਨਾ ਛੱਡ ਗਿਆ। ਅੱਗੇ ਰਿਸ ਦਾ ਉਧਾਰ ਕਰਨਾ। ਜਿੱਥੇ ਸਤਿਗੁਰੂ ਜੀ ਜੀਵਾਂ ਦਾ ਉਧਾਰ ਕਰਦੇ ਨੇ ਨਾ, ਉੱਥੇ ਪਸ਼ੂ ਪੰਛੀਆਂ ਦਾ ਵੀ ਉਧਾਰ ਕੀਤਾ। ਜਦੋਂ ਸਤਿਗੁਰੂ ਸ਼ਿਕਾਰ ਖੇਡਣ ਜਾਂਦੇ ਸੀ ਨਾ, ਸਤਿਗੁਰੂ ਜੀ ਉਦੋਂ ਜੀਵਾਂ ਦਾ ਉਧਾਰ ਕਰਦੇ ਸਨ, ਨਾ ਕਿ ਜੀਵਾਂ ਨੂੰ ਮਾਰਦੇ ਸਨ। ਸਤਿਗੁਰੂ ਤਾਂ ਦਇਆਵਾਨ ਹਨ, ਪਰ ਗੁਰਮੁਖ ਪਿਆਰਿਓ, ਪਛਾਣ ਪਛਾਣ ਕੇ ਜਿਹੜੇ ਸਤਿਗੁਰੂ ਜੀ ਤੋਂ ਵਿਛੜੇ ਹੋਏ ਕਿਸੇ ਜੂਨ ਦੇ ਵਿੱਚ ਪਏ ਹੋਏ ਸਨ, ਉਹਨਾਂ ਦਾ ਉਧਾਰ ਕਰਦੇ ਸਨ। ਆ ਸੁਣਿਓ ਅੱਗੇ ਕੀ ਇਤਿਹਾਸ ਕਹਿੰਦਾ। ਸ੍ਰੀ ਅਨੰਦਪੁਰ ਸਾਹਿਬ ਵਿੱਚ ਸਤਿਗੁਰੂ ਜੀ ਰੋਜ਼ ਦੀਵਾਨ ਲੱਗਦੇ, ਮਨੋ ਕਾਮਨਾ ਦੇ ਅਭਿਲਾਖੀ ਆਉਂਦੇ, ਸੰਗਤਾਂ ਆਉਂਦੀਆਂ, ਦਰਸ਼ਨ ਕਰਦੇ, ਮਹਾਰਾਜ ਜੀ ਦਾ ਉਪਦੇਸ਼ ਸੁਣਦੇ ਤੇ ਆਪਣੇ ਜੀਵਨ ਸਫਲਾ ਕਰਦੇ ਸਨ। ਇੱਕ ਦਿਨ ਸਤਿਗੁਰੂ ਜੀ ਸੰਗਤਾਂ ਵਿੱਚ ਸੁਭਾਵਕ ਹੀ ਬੈਠੇ ਇਸ ਤਰ੍ਹਾਂ ਸੋਭ ਰਹੇ ਸਨ, ਜਿਵੇਂ ਤਾਰਿਆਂ ਦੇ ਵਿੱਚ ਚੰਦਰਮਾ ਸੁਭਾਇਮਾਨ ਹੁੰਦਾ ਹੈ। ਕਿਉਂਕਿ ਤਾਰੇ ਆਕਾਸ਼ ਦੇ ਵਿੱਚ ਤਾਰੇ ਹੁੰਦੇ ਨੇ ਤੇ ਚੰਦਰਮਾ, ਉਹਦੀ ਰੋਸ਼ਨੀ ਉਹ ਵੱਖਰੀ ਆ, ਉਹਦੀ ਚਮਕ ਦਮਕ ਹੀ ਵੱਖਰੀ ਆ। ਤਾਰੇ ਵੀ ਜਿਹੜੇ ਉਹ ਫਿੱਕੇ ਪੈ ਜਾਂਦੇ ਨੇ, ਮੱਧਮ ਪੈ ਜਾਂਦੇ ਨੇ ਚੰਦਰਮਾ ਅੱਗੇ। ਤਾਂ ਗੁਰਮੁਖ ਪਿਆਰਿਓ, ਇਸ ਸਮੇਂ ਇੱਕ ਕਲੰਦਰ ਰਿਸ ਦਾ ਤਮਾਸ਼ਾ ਕਰਨ ਵਾਲਾ ਇੱਕ ਬੜਾ ਭਾਰੀ ਰਿਸ ਲੈ ਕੇ ਆ ਗਿਆ। ਉਸਨੇ ਸਤਿਗੁਰੂ ਜੀ ਦੇ ਸਾਹਮਣੇ ਰਿਸ ਦੇ ਨਾਲ ਘੋਲ ਕਰਨਾ ਆਰੰਭ ਕਰ ਦਿੱਤਾ।
ਆਹਮੋ ਸਾਹਮਣੇ ਹੋ ਕੇ ਲੋਕਾਂ ਨੂੰ ਹਸਾਉਣ ਵਾਸਤੇ ਤੇ ਸਤਿਗੁਰੂ ਜੀ ਨੂੰ ਖੁਸ਼ ਕਰਨ ਵਾਸਤੇ ਜਦ ਕਲੰਦਰ ਰਿਸ ਨਾਲ ਜੱਫ ਗੜਫੀ ਹੋਇਆ ਤਾਂ ਭਾਈ ਕੀਰਤੀਆ, ਉਹ ਭਾਈ ਕੀਰਤੀਆ ਉਹ ਸਿੱਖ ਸੀ ਜਿਹੜਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਚੌਰ ਸਾਹਿਬ ਕਰਿਆ ਕਰਦਾ ਸੀ, ਉਹ ਸਿੱਖ ਸੀ। ਤਾਂ ਗੁਰਮੁਖ ਪਿਆਰਿਓ, ਭਾਈ ਕੀਰਤੀਆ ਸਤਿਗੁਰੂ ਜੀ ਦਾ ਚੌਰ ਬਰਦਾਰ, ਜੋ ਇਸ ਸਮੇਂ ਸਤਿਗੁਰੂ ਜੀ ਨੂੰ ਚੌਰ ਕਰ ਰਿਹਾ ਸੀ, ਰਿੱਛ ਨੂੰ ਵੇਖ ਕੇ ਬੜਾ ਹੱਸਿਆ। ਸਾਰੇ ਹੱਸ ਰਹੇ ਸੀ, ਉੱਥੇ ਭਾਈ ਕੀਰਤੀਆ ਵੀ ਹੱਸ ਰਿਹਾ ਸੀ ਤੇ ਕਹਿਣ ਲੱਗਾ, ਐਡਾ ਵੱਡਾ ਰਿੱਛ ਕਲੰਦਰ ਦੇ ਕਾਬੂ ਕਿਸ ਤਰ੍ਹਾਂ ਆ ਗਿਆ? ਇਹਦੀ ਕਿਹੜੇ ਪਾਪ ਕਰਕੇ ਇਹ ਗਤੀ ਹੋਈ ਹੈ? ਇਹ ਗੱਲ ਭਾਈ ਕੀਰਤੀ ਦੀ ਸੁਣ ਕੇ ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਓ ਕੀਰਤੀਆ, ਇਹ ਰਿੱਛ ਪਿਛਲੇ ਜਨਮ 'ਚ ਤੇਰਾ ਪਿਤਾ ਸੀ। ਇਹ ਰਿੱਛ ਪਿਛਲੇ ਜਨਮ ਦੇ ਵਿੱਚ ਤੇਰਾ ਪਿਤਾ ਸੀ, ਤੂੰ ਨਾ ਹੱਸ ਇਹਨੂੰ ਦੇਖ ਕੇ। ਇਹ ਤੇਰਾ ਪਿਤਾ ਪਿਛਲੇ ਜਨਮ ਦੇ ਵਿੱਚ। ਇਹ ਬਚਨ ਸਤਿਗੁਰੂ ਜੀ ਕਹਿੰਦੇ, ਇੱਕ ਵੱਡੇ ਪਾਪ ਕਰਕੇ ਇਸ ਨੇ ਰਿੱਛ ਦੀ ਜੂਨ ਪਾਈ ਹੈ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਭਾਈ ਕੀਰਤੀ ਤੇ ਹੋਰ ਸਿੱਖ ਬੜੀ ਹੈਰਾਨ ਹੋਏ। ਭਾਈ ਕੀਰਤੀਆ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀਓ, ਮੇਰਾ ਪਿਤਾ ਤਾਂ ਸਦਾ ਆਪ ਜੀ ਦੀ ਸੇਵਾ ਕਰਦਾ ਸੀ, ਅਰਦਾਸ ਕਰਦਾ ਤੇ ਪ੍ਰਸਾਦ ਵਰਤਾਉਂਦਾ ਸੀ। ਨੌਵੇਂ ਪਾਤਸ਼ਾਹ, ਜਿਨ੍ਹਾਂ ਦੇ ਦਰਸ਼ਨ ਕਰਕੇ ਹਜ਼ਾਰਾਂ ਸਿੱਖਾਂ ਦੀ ਕਲਿਆਣ ਹੋਈ ਹੈ, ਨੌਵੇਂ ਪਾਤਸ਼ਾਹ ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ, ਹਜ਼ਾਰਾਂ ਲੱਖਾਂ ਸਿੱਖਾਂ ਦੀ ਕਲਿਆਣ ਹੋਈ ਆ, ਮੁਕਤੀ ਹੋਈ ਹੈ, ਉਹਨਾਂ ਦੀ ਸੇਵਾ ਵੀ ਮੇਰਾ ਪਿਤਾ ਕਰਦਾ ਰਿਹਾ ਸੀ। ਤੁਹਾਡੇ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਦਰ ਦੀ ਘਰ ਦੀ ਮੇਰਾ ਪਿਤਾ ਸੇਵਾ ਕਰਦਾ ਸੀ, ਫਿਰ ਇਹ ਰਿੱਛ ਦੀ ਜੂਨ ਵਿੱਚ ਕਿਵੇਂ?
ਜੇ ਮੇਰਾ ਪਿਤਾ ਗੁਰੂ ਜੀ ਦੀ ਸੇਵਾ ਦਾ ਇਹ ਫਲ ਮਿਲਿਆ ਹੈ, ਮਨੁੱਖ ਤੋਂ ਰਿੱਛ ਜੂਨੀ ਪਾਈ ਹੈ, ਤਾਂ ਫਿਰ ਮੈਨੂੰ ਤੁਹਾਡੀ ਸੇਵਾ ਕਰਨ ਦਾ ਕੀ ਫਾਇਦਾ ਹੈ? ਜੇ ਉਹ ਰਿੱਛ ਦੀ ਜੂਨ ਦੇ ਵਿੱਚ ਪਿਆ ਹੈ, ਫਿਰ ਮੈਂ ਤਾਂ ਬਾਂਦਰ ਦੀ ਜੂਨ ਵਿੱਚ ਪਵਾਂਗਾ ਨਾ। ਇੱਕ ਚੇਤਾ ਰੱਖਿਓ ਗੁਰਮੁਖ ਪਿਆਰਿਓ, ਵੀ ਨਹੀਂ ਹੋਣੀ। ਮਹਾਰਾਜ ਕਹਿੰਦੇ, ਜੈਸਾ ਬੀਜੇ ਸੋ ਲੁਣਾ, ਕਰਮਾ ਸੰਦੜਾ ਖੈਤ। ਮਹਾਰਾਜ ਜੀ ਕਹਿੰਦੇ, ਜਿਹੋ ਜਿਹਾ ਬੀਜੇਗਾ ਨਾ, ਚੇਤਾ ਰੱਖੀਂ, ਜਿਹੋ ਜਿਹਾ ਬੀਜ ਮੂੰਹ ਤੇ ਦਾੜ੍ਹੀ ਉੱਤੇ ਰਸਤੇ ਦੀ ਬਹੁਤ, ਅਤੇ ਫਿਰ ਥੋੜ੍ਹਾ ਜਿਹਾ ਆਪਣਾ ਸੀਤਲ ਪ੍ਰਸਾਦ।